ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਦਸ ਤਰੀਕ ਦੀ ਇਹ ਯੂਨੀਵਰਸਿਟੀ ਦੇ ਵਿੱਚੋਂ ਕਾਲ ਦਿੱਤੀ ਹੋਈ ਸੀ Punjab ਯੂਨੀਵਰਸਿਟੀ ਬਚਾਓ ਮੋਰਚੇ ਦੇ ਵੱਲੋਂ। ਤਾਂ ਦਸ ਤਰੀਕ ਨੂੰ ਉੱਥੇ ਬਹੁਤ ਹੀ ਵੱਡਾ ਇਕੱਠ ਹੋਇਆ। ਪੂਰੇ Punjab ਦੇ ਵਿੱਚੋਂ ਵੱਧ ਚੜ੍ਹ ਕੇ ਨੌਜਵਾਨਾਂ ਨੇ, ਕਿਸਾਨਾਂ ਨੇ, Punjab ਦੇ ਹਰ ਇੱਕ ਉਹ Punjabi ਨੇ ਹਿੱਸਾ ਲਿਆ, ਜਿਹੜੇ Punjab ਦੀ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਦੇ ਵਿੱਚ ਸਥਿਤ ਹੈ ਉਸ ਨੂੰ ਬਚਾਉਣਾ ਚਾਹੁੰਦੇ ਸੀ। ਤਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਸਾਰਿਆਂ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਬਹੁਤ ਸਾਰੇ ਨਾਕੇ ਲਗਾਏ ਗਏ। ਤਾਂ ਨਾਕਿਆਂ ਨੂੰ ਜਿਹੜਾ ਤੋੜ ਕੇ ਵੀ ਇਹ ਲੋਕ ਜਿਹੜੇ ਹੈ ਯੂਨੀਵਰਸਿਟੀ ਦੇ ਅੰਦਰ ਦਾਖਲ ਹੋਏ। ਤਾਂ ਉੱਥੇ ਹੀ ਯੂਨੀਵਰਸਿਟੀ ਦੀ ਸਟੂਡੈਂਟ, ਜਿਸ ਨੂੰ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਗੇਟ ਦੇ ਉੱਪਰ ਘੇਰਿਆ ਗਿਆ। ਹਾਲਾਂਕਿ ਉਹ ਜਿਹੜੀ ਬੱਚੀ ਸੀ ਉਹ ਅਨੰਦਪੁਰ ਸਾਹਿਬ ਦੀ ਹੈ, ਉਹ ਯੂਨੀਵਰਸਿਟੀ ਦੀ ਸਟੂਡੈਂਟ ਵੀ ਸੀ, ਉਸ ਨੂੰ ਰੋਕਿਆ ਗਿਆ ਗੇਟ 'ਤੇ। ਪਰ ਜਦੋਂ ਉਸਨੇ ਪੁਲਿਸ ਤੋਂ ਤੰਗ ਆ ਕੇ ਪੁਲਿਸ ਨੂੰ ਠੋਕਵੇਂ ਜਵਾਬ ਦਿੱਤੇ ਤਾਂ ਉਸਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ। ਤਾਂ ਉਸ ਤੋਂ ਬਾਅਦ ਵਿੱਚ ਫਿਰ ਇੱਕ ਨੈਂਸੀ ਗਰੇਵਾਲ ਨਾਮ ਦੀ ਔਰਤ ਹੈ, ਉਸਨੇ ਉਸ ਨੂੰ ਲੜਕੀ ਨੂੰ ਕਾਫੀ ਜਿਹੜਾ ਮੰਦਾ ਚੰਗਾ ਬੋਲਿਆ ਸੀ। ਆਓ ਤੁਹਾਨੂੰ ਪਹਿਲਾਂ ਉਹ ਵੀਡੀਓ ਸੁਣਾਉਂਦੇ ਹਾਂ। ਤਾਂ ਸੁਣਿਆ ਤੁਸੀਂ ਇਸ ਨੈਂਸੀ ਗਰੇਵਾਲ ਨੇ ਕਿਸ ਤਰ੍ਹਾਂ ਇਸ ਭੈਣ ਨੂੰ ਮੰਦਾ ਚੰਗਾ ਬੋਲਿਆ ਸੀ। ਤਾਂ ਇਸ ਦਾ ਜਿਹੜਾ ਜਵਾਬ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਦੇ ਵੱਲੋਂ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਇਸ ਭੈਣ ਨੂੰ ਜਿਹੜਾ ਸੱਚੀ ਸਨਮਾਨਿਤ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ, ਇੱਕ ਅਵਾਰਡ ਦੇ ਨਾਲ ਇਸ ਨੂੰ ਸਨਮਾਨਿਤ ਕੀਤਾ ਗਿਆ, ਇੱਕ ਖਿਤਾਬ ਹੈ ਜਿਹੜਾ ਇਸ ਭੈਣ ਨੂੰ ਦਿੱਤਾ ਗਿਆ। ਤਾਂ ਬਹੁਤ ਹੀ ਇਹ ਜਿਹੜੀ ਵੀਡੀਓ ਹੈ ਉਹ ਵਾਇਰਲ ਹੋ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਸ ਤਰ੍ਹਾਂ ਇਸ ਭੈਣ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਨਮਾਨਿਤ ਕੀਤਾ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਅੱਜ ਇੱਥੋਂ ਜਿਹੜਾ ਹੁਕਮ ਦਿੱਲੀ ਨੂੰ ਭੇਜਣਾ, ਦੋਨੋਂ ਹੱਥ ਖੜੇ ਕਰਕੇ ਉੱਚੀ ਆਵਾਜ਼ ਵਿੱਚ, ਤੁਹਾਡੇ ਭੇਜਣ ਤੋਂ ਪਹਿਲਾਂ ਆਵਾਜ਼ ਪਹੁੰਚ ਜਾਵੇ, ਦੋਨੋਂ ਹੱਥ ਖੜੇ ਕਰਕੇ ਉੱਚੀ ਆਵਾਜ਼ 'ਚ ਮੈਂ ਕਹੂੰਗਾ ਸੰਤ ਭਿੰਡਰਾਂ ਵਾਲੇ ਤੁਸੀਂ ਜਿੰਦਾਬਾਦ। ਉੱਚੀ ਆਵਾਜ਼ 'ਚ ਕਹਿਣਾ, ਸੰਤ ਭਿੰਡਰਾਂ ਵਾਲੇ, ਸੰਤ ਭਿੰਡਰਾਂ ਵਾਲੇ, ਸੰਤ ਭਿੰਡਰਾਂ ਵਾਲੇ, ਰਾਜ ਕਰੇਗਾ, ਰਾਜ ਕਰੇਗਾ, ਪੰਥ ਕੀ ਦੇਗ ਤੇਗ, ਬੋਲੇ ਸੋ ਨਿਹਾਲ। ਖਾਲਿਸਤਾਨ, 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 ਖਾਲਿਸਤਾਨ। ਗੁਰੂ ਰੂਪ ਖਾਲਸਾ ਜੀ, ਹੁਣ ਪ੍ਰਧਾਨ ਸਾਹਿਬ ਨੇ ਬੋਲਣਾ ਹੈ।
ਮੈਂ ਸਾਰੇ ਸਟੇਜ ਤੇ ਬੈਠੇ ਸੱਜਣਾਂ ਦਾ ਨੂੰ ਬੇਨਤੀ ਕਰੂੰਗਾ ਕਿ ਪ੍ਰਧਾਨ ਸਾਹਿਬ ਦੇ ਨਾਲ ਹੋਰ ਕਿਸੇ ਨੇ ਨਹੀਂ ਖੜਨਾ। ਪ੍ਰਧਾਨ ਸਾਹਿਬ ਬੋਲਣਗੇ, ਹੋਰ ਕਿਸੇ ਸਿੰਘ ਨੇ ਪ੍ਰਧਾਨ ਸਾਹਿਬ ਦੇ ਨਾਲ ਨਹੀਂ ਖੜਨਾ। ਪ੍ਰਧਾਨ ਸਾਹਿਬ ਦੇ ਬੋਲਣ ਤੋਂ ਪਹਿਲਾਂ ਮੋਗਾ ਜ਼ਿਲ੍ਹੇ ਜਥੇਬੰਦੀ ਪ੍ਰਧਾਨ ਸਾਹਿਬ ਨੂੰ ਸਨਮਾਨਿਤ ਕਰੂਗੀ ਅਤੇ ਗ੍ਰਾਮ ਪੰਚਾਇਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਵੱਲੋਂ ਦੀਨਾ ਸਾਹਿਬ ਵੱਲੋਂ ਸਰਪੰਚ ਰਣਜੀਤ ਸਿੰਘ ਜੀ, ਰੁਪਿੰਦਰ ਸਿੰਘ ਜੀ ਦੀਨਾ ਨਾਗ ਦੀਨਾ ਮੈਂਬਰ ਬਲਾਕ ਸੰਮਤੀ, ਉਹ ਪ੍ਰਧਾਨ ਸਾਹਿਬ ਦਾ ਸਨਮਾਨ ਕਰਨਗੇ। ਸਟੇਜ ਤੇ ਬੈਠੇ ਸੱਜਣਾਂ ਨੂੰ ਬੇਨਤੀ ਹੈ ਕਿ ਪ੍ਰਧਾਨ ਸਾਹਿਬ ਨਾਲ ਖੜਨ ਦੀ ਹੋਰ ਕੋਈ ਕੋਸ਼ਿਸ਼ ਨਾ ਕਰੇ। ਹੁਣ ਗੁਰਜੰਟ ਸਿੰਘ ਜੀ ਕੱਟੂ, ਜਿਨ੍ਹਾਂ ਨੇ ਮਹਿਲ ਕਲਾਂ ਹਲਕੇ ਤੋਂ ਵੀਹ ਗੱਡੀਆਂ ਦਾ ਕਾਫਲਾ ਇਹ ਲੈ ਕੇ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹ ਵੀ ਆਪਣੀ ਗੱਲ ਕਹਿਣਗੇ।
ਅੱਜ ਦੀ ਇਸ ਸਟੇਜ ਤੋਂ ਸਾਡੇ ਦਰਮਿਆਨ Punjabi ਯੂਨੀਵਰਸਿਟੀ ਦੀ ਉਹ ਵਿਦਿਆਰਥਣ ਜਿਨੇ ਵਿਦਿਆਰਥੀ ਸੰਘਰਸ਼ ਦੇ ਦੌਰਾਨ ਪੁਲਿਸ ਦੀ ਅੱਖ ਦੇ ਵਿੱਚ ਅੱਖ ਪਾ ਕੇ ਲਲਕਾਰਾ ਮਾਰਿਆ, ਉਹ ਬੀਬੀ ਹਰਮਨਪ੍ਰੀਤ ਕੌਰ ਸਾਡੇ 'ਚ ਬਿਰਾਜਮਾਨ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਤਾ ਭਾਗ ਕੌਰ ਦੇ ਅਵਾਰਡ ਦੇ ਨਾਲ ਬੀਬੀ ਹਰਮਨਪ੍ਰੀਤ ਕੌਰ ਦਾ ਸਨਮਾਨ ਕਰਕੇ ਖੁਸ਼ੀ ਮਹਿਸੂਸ ਕਰ ਰਹੀ ਹੈ। ਮੈਂ ਬੇਨਤੀ ਕਰਾਂਗਾ ਪਾਰਟੀ ਪ੍ਰਧਾਨ ਸਰਦਾਰ ਮਾਨ ਸਾਹਿਬ ਨੂੰ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀਆਂ ਨੂੰ ਕਿ ਹੁਣ ਬੀਬੀ ਜੀ ਨੂੰ ਅਵਾਰਡ ਦੇਣ। ਬੀਬੀ ਹਰਮਨਪ੍ਰੀਤ ਕੌਰ Punjabi ਯੂਨੀਵਰਸਿਟੀ chandigarh ਤੋਂ ਜਿਹੜੇ ਆਏ ਨੇ। ਆਓ ਪ੍ਰਧਾਨ ਸਾਹਿਬ ਜੀ। ਬੀਬੀ ਜੀ ਦੇ ਮਾਤਾ ਪਿਤਾ ਜਿਹੜੇ ਨਾਲ ਆਏ ਨੇ ਸਟੇਜ ਤੇ ਨੇ, ਆ ਜਾਓ ਪਲੀਜ਼ ਕਿਰਪਾ ਕਰਕੇ।
ਬੋਲੇ ਸੋ ਨਿਹਾਲ।
ਉਹਨਾਂ ਨੂੰ ਬੁਲਾਓ, ਉਹਨਾਂ ਦੇ ਫਾਦਰ ਸਾਹਿਬ ਆਏ ਨੇ ਨਾਲ, ਉਹਨਾਂ ਦੇ ਫਾਦਰ ਸਾਹਿਬ ਨਾਲ ਆਏ ਨੇ। ਪਿੰਡ ਕਾਂਗੜ ਦੀ ਸਮੁੱਚੀ ਦੀਨਾ ਕਾਂਗੜ ਦੀ ਸਾਧ ਸੰਗਤ, ਨਗਰ ਪੰਚਾਇਤ ਦੀਨਾ ਸਾਹਿਬ ਦਾ ਸਮੂਹ ਨਗਰ ਵੱਲੋਂ ਅਤੇ ਜ਼ਿਲ੍ਹਾ ਜਥੇਬੰਦੀ ਮੋਗੇ ਵੱਲੋਂ ਸਰਦਾਰ ਮਾਨ ਸਾਹਿਬ ਦਾ ਸਨਮਾਨ ਹੋਣਾ। ਮੈਂ ਬੇਨਤੀ ਕਰਾਂ ਕਿ ਉਹ ਅੱਗੇ ਆਉਣ। ਬੋਲੇ ਸੋ ਨਿਹਾਲ।
ਭਾਈ ਅਵਤਾਰ ਸਿੰਘ ਖੰਡਾ ਅਮਰ ਰਹੇ, ਭਾਈ ਹਰਦੀਪ ਸਿੰਘ ਨਿੱਝਰ ਅਮਰ ਰਹੇ, ਭਾਈ ਦੀਪ ਸਿੱਧੂ ਜਿੰਦਾਬਾਦ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਬੋਲੇ ਸੋ ਨਿਹਾਲ। ਕਰੋ ਜੀ ਬਲਰਾਜ ਸਿੰਘ, ਚਲੋ। ਜ਼ਿਲ੍ਹਾ ਜਥੇਬੰਦੀ ਮਾਨ ਸਾਹਿਬ ਜੀਆਂ ਦਾ ਸਨਮਾਨ ਕਰ ਰਹੇ ਨੇ ਤੇ ਆਉਣ ਹਰਪਾਲ ਸਿੰਘ ਜੀ ਕੁੱਸਾ, ਬਲਦੇਵ ਸਿੰਘ ਜੀ ਗਾਗੜਾ, ਜਥੇਦਾਰ ਬਲਰਾਜ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਲਈ। ਲਗਾਤਾਰ ਦੋ ਮਹੀਨਿਆਂ ਤੋਂ ਪਿੰਡ ਪਿੰਡ ਜਾ ਕੇ ਪਾਰਟੀ ਦਾ ਸੁਨੇਹਾ ਲੈ ਕੇ ਗਏ ਨੇ। ਇਸ ਟੀਮ ਦੇ ਅੱਗੇ ਪਾਰਟੀ ਦਾ।